ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ? ਆ ਪਹੁੰਚੇ ਜੀ ਆਪਾਂ ਮਾਨਸਾ ਮੰਡੀ ਦੇ ਵਿੱਚ। ਸਭ ਤੋਂ ਪਹਿਲਾਂ ਤਾਂ ਸੁਨੇਹਾ ਇਹ ਆ ਬਾਈ, ਜਿਹੜੇ ਮੇਰੇ ਵੀਰ ਨਾ ਇਹ ਸੋਚਦੇ ਨੇ ਵੀ ਮੰਡੀਆਂ ਬੰਦ ਹੋ ਗਈਆਂ, ਮੰਡੀ ਵਾਲੇ ਵੀਰਾਂ ਨੇ ਇਹ ਸਪੈਸ਼ਲ ਤੌਰ ਤੇ ਕਿਹਾ ਆਪਾਂ ਨੂੰ ਨਾ ਵੀ ਜਿਹੜੇ ਵੀਰੇ ਵੀਰ ਸੋਚਦੇ ਨੇ ਵੀ ਮੰਡੀਆਂ ਬੰਦ ਹੋ ਗਈਆਂ, ਮੰਡੀ ਕੋਈ ਬੰਦ ਨਹੀਂ ਹੋਈ ਬਈ, ਸਾਰੀਆਂ ਮੰਡੀਆਂ ਲੱਗਦੇ ਨੇ। ਅੱਜ ਆਪਾਂ ਮਾਨਸਾ ਮੰਡੀ ਦੇ ਵਿੱਚ ਖੜੇ ਆ। ਕੱਲ ਨੂੰ ਤੁਹਾਨੂੰ ਦਿਖਾਵਾਂਗੇ ਮੌੜ ਮੰਡੀ। ਮੌੜ ਮੰਡੀ ਤੇ ਵੀ ਜ਼ਰੂਰ ਪਹੁੰਚੋ ਜੀ ਸਾਰੇ ਹੀ ਵੀਰ। ਆਪਾਂ ਮਾਨਸਾ ਮੰਡੀ ਦੇ ਵਿੱਚ ਆਏ ਹਾਂ ਅੱਜ। ਮਾਨਸਾ ਮੰਡੀ ਦੇ ਵਿੱਚ ਜਿਸ ਤਰ੍ਹਾਂ ਦੇ ਵੀ ਪਸ਼ੂ ਆਏ ਹੋਏ ਨੇ, ਸੋ ਤੁਹਾਨੂੰ ਹਰ ਸ਼ੁੱਕਰਵਾਰ ਨੂੰ ਇਹ ਮੰਡੀ ਦਿਖਾਉਂਦੇ ਆ। ਹਰ ਜੁਮੇ ਵਾਲੇ ਦਿਨ ਇਹ ਮੰਡੀ ਲੱਗਦੀ ਆ। ਮਹੀਨੇ ਵਿੱਚ ਚਾਰ ਮੰਡੀਆਂ ਲੱਗਦੀਆਂ ਨੇ ਮਾਨਸਾ ਮੰਡੀ। ਅੱਜ ਵੀ ਆਪਾਂ ਇੱਥੇ ਮਾਨਸਾ ਮੰਡੀ ਦੇ ਵਿੱਚ ਪਹੁੰਚੇ ਹੋਏ ਆ। ਉੱਨੀ ਤਰੀਕ ਅੱਜ ਚੌਥੇ ਮਹੀਨੇ ਦੀ ਦੋ ਹਜ਼ਾਰ ਚੌਵੀ। ਅੱਜ ਇੱਥੇ ਕਿਸ ਤਰ੍ਹਾਂ ਦੇ ਪਸ਼ੂ ਆਏ ਨੇ, ਆਪਾਂ ਸਾਰੇ ਹੀ ਤੁਹਾਨੂੰ ਚੈੱਕ ਕਰਵਾਵਾਂਗੇ। ਜੇਕਰ ਕੋਈ ਮੇਰਾ ਵੀਰ ਆਪਣੀ ਮੱਝ ਦੀ ਵੀਡੀਓ, ਗਾਂ ਦੀ ਵੀਡੀਓ ਬਣਵਾਉਣਾ ਚਾਹੂਗਾ ਤਾਂ ਆਪਾਂ ਉਹ ਵੀ ਲਾਜ਼ਮੀ ਬਣਾ ਬਣਾ ਬਣਾਵਾਂਗੇ। ਜੇਕਰ ਕੋਈ ਮੇਰਾ ਵੀਰ ਰੇਟ, ਮੁੱਲਵਾੜੀ, ਆਪਣਾ ਪਿੰਡ ਦੱਸਣਾ ਚਾਹੂਗਾ ਤਾਂ ਆਪਾਂ ਉਹ ਵੀ ਗੱਲਬਾਤ ਕਰਾਂਗੇ, ਹੈ ਨਾ। ਬਾਕੀ ਆਪਾਂ ਸਾਰੀ ਹੀ ਮੰਡੀ ਤੁਹਾਨੂੰ ਜ਼ਰੂਰ ਚੈੱਕ ਕਰਵਾਵਾਂਗੇ ਕਿਸ ਤਰ੍ਹਾਂ ਦੇ ਇੱਥੇ ਪਸ਼ੂ ਪਹੁੰਚੇ ਹੋਏ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਵਾਢੀ ਦਾ ਟਾਈਮ ਹੈ ਹੁਣ, ਪੂਰੇ ਸਿਖਰਾਂ ਤੇ ਵਧੀਆ ਜੋਰਾਂ ਸ਼ੋਰਾਂ ਤੇ ਵਾਢੀ ਚੱਲ ਰਹੀ ਹੈ। ਇਸ ਕਰਕੇ ਥੋੜੀ ਜਿਹੀ ਡਾਊਨ ਜ਼ਰੂਰ ਰਹਿ ਜਾਂਦੀ ਹੈ ਮੰਡੀ, ਕਿਉਂਕਿ ਫਸਲਵਾੜੀ ਹਰ ਇੱਕ ਨੇ ਕੱਟਣੀ ਹੁੰਦੀ ਹੈ, ਕਿਸਾਨ ਵੀਰ ਉਧਰ ਬਿਜੀ ਨੇਗੇ। ਸੋ ਫਿਰ ਵੀ ਜਿਸ ਤਰ੍ਹਾਂ ਦੇ ਪਸ਼ੂ ਆਏ ਨੇ ਮੰਡੀ ਦੇ ਵਿੱਚ, ਤੁਹਾਨੂੰ ਸਾਰੇ ਹੀ ਕਰਵਾਵਾਂਗੇ ਚੈੱਕ। ਬਣੇ ਰਹੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਲੈ ਵੀ ਦੋਸਤੋ, ਮਾਨਸਾ ਮੰਡੀ ਦੇ ਵਿੱਚ ਜਿਸ ਤਰ੍ਹਾਂ ਦੇ ਵੀ ਪਸ਼ੂ ਪਹੁੰਚੇ ਪਏ ਨੇ ਨਾ, ਆਪਾਂ ਹੌਲੀ ਹੌਲੀ ਕਰਵਾਉਂਦੇ ਆ ਤੁਹਾਨੂੰ ਸਾਰੇ ਚੈੱਕ। ਤੇ ਜਿਵੇਂ ਤੁਸੀਂ ਇੱਕ ਆਹ ਗਾਂ ਦੇਖ ਸਕਦੇ ਹੋ, ਆਰਡਰ ਊਡਰ ਇਹਦਾ ਵੀ ਮਾਰ ਲਓ ਨਜ਼ਰ, ਹਨਾ। ਬਹੁਤ ਸੋਹਣੇ ਆਰਡਰ ਦੀ ਗਾਂ ਗੀ, ਥਣ ਲੇਵਾ ਇਹਦਾ ਵੀ ਚੈੱਕ ਕਰ ਲਓ, ਉਹ ਬੱਚਾ ਇਹਦਾ। ਤੇ ਇਸ ਤਰ੍ਹਾਂ ਦੇ ਪਸ਼ੂ ਜਿਹੜੇ ਹੈਗੇ ਨੇਗੇ ਮਾਨਸਾ ਮੰਡੀ ਦੇ ਵਿੱਚ ਪਹੁੰਚਦੇ ਨੇ, ਵਧੀਆ ਚੰਗੇ ਸੋਹਣੇ ਪਸ਼ੂ ਹੁੰਦੇ ਨੇ। ਜੇਕਰ ਤੁਸੀਂ ਕੋਈ ਵੀ ਘਰੇ ਰੱਖਣ ਵਾਸਤੇ, ਹਨਾ, ਘਰੇ ਰੱਖਣ ਵਾਸਤੇ ਪਸ਼ੂ ਲੈਣਾ, ਦੁੱਧ ਵਾਲਾ ਪਸ਼ੂ, ਤਾਂ ਤੁਸੀਂ ਇੱਥੋਂ ਮਾਨਸਾ ਮੰਡੀ ਦੇ ਵਿੱਚੋਂ ਆ ਕੇ ਖਰੀਦ ਸਕਦੇ ਹੋ, ਜੋ ਹਰ ਸ਼ੁੱਕਰਵਾਰ ਵਾਲੇ ਦਿਨ, ਜੁਮੇ ਵਾਲੇ ਦਿਨ ਇਹ ਮੰਡੀ ਲੱਗਦੀ ਹੈ। ਮਹੀਨੇ ਵਿੱਚੋਂ ਚਾਰ ਮੰਡੀਆਂ ਲੱਗਦੀਆਂ ਨੇ ਇਹ। ਤੁਸੀਂ ਇਸ ਮੰਡੀ ਦੇ ਵਿੱਚ ਆ ਕੇ ਇਸ ਤਰ੍ਹਾਂ ਦੇ ਪਸ਼ੂ ਖਰੀਦ ਸਕਦੇ ਹੋ ਜੀ। ਵਧੀਆ ਸੋਹਣੇ ਚੰਗੇ ਵਧੀਆ ਪਸ਼ੂ ਆਉਂਦੇ ਨੇ। ਹਰ ਮਹੀਨੇ ਦੇ ਵਿੱਚ ਚਾਰ ਮੰਡੀਆਂ ਇਹ ਲੱਗਦੀਆਂ ਨੇਗੀਆਂ। ਇਸ ਤਰ੍ਹਾਂ ਦੇ ਪਸ਼ੂ ਜਿਹੜੇ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ ਦੇ ਵਿੱਚ, ਹਨਾ, ਇਸ ਤਰ੍ਹਾਂ ਦੇ ਪਸ਼ੂ ਮੰਡੀ ਦੇ ਵਿੱਚ ਪਹੁੰਚਦੇ ਨੇ ਇੱਥੇ ਦੂਰੋਂ ਨੇੜਿਓਂ। ਜੇਕਰ ਕਿਸੇ ਵੀ ਕਿਸਾਨ ਵੀਰ ਨੇ, ਹਨਾ, ਕੋਈ ਵੀ ਪਸ਼ੂ ਖਰੀਦਣਾ ਹੋਵੇ ਤਾਂ ਤੁਸੀਂ ਮਾਨਸਾ ਮੰਡੀ ਦੇ ਵਿੱਚ ਪਹੁੰਚ ਕੇ ਖਰੀਦ ਸਕਦੇ ਹੋ। ਜਿਵੇਂ ਹੁਣ ਆਹ ਝੋਟੀ ਵੀ ਤੁਸੀਂ ਕਰ ਲਓ ਚੈੱਕ, ਬਾਈ ਤੋਰ ਕੇ ਵੀ ਦਿਖਾ ਰਿਹਾ ਹਨਾ। ਤੇ ਇਸ ਤਰ੍ਹਾਂ ਦੇ ਪਸ਼ੂ ਮਾਨਸਾ ਮੰਡੀ ਦੇ ਵਿੱਚ ਪਹੁੰਚਦੇ ਨੇ ਜੀ।
ਮਾਨਸਾ ਮੰਡੀ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ। ਤੇ ਇਸ ਤਰ੍ਹਾਂ ਦੇ ਪਸ਼ੂ ਜੇਕਰ ਤੁਸੀਂ ਕੋਈ ਦੁੱਧ ਵਾਲਾ ਪਸ਼ੂ ਖਰੀਦਣਾ, ਕੋਈ ਗਾਂ ਖਰੀਦਣੀ ਆ, ਕੋਈ ਕੱਟੀ ਕੱਟੇ, ਹਰ ਇੱਕ ਪ੍ਰਕਾਰ ਦੇ ਪਸ਼ੂ ਆਉਂਦੇ ਨੇ। ਜੇ ਹੁਣ ਆਪਾਂ ਗੱਲ ਕਰੀਏ ਥੋੜ੍ਹਾ ਜਿਹਾ ਹੈਗਾ ਨਾ ਵਾਢੀ ਦਾ ਟਾਈਮ, ਇਸ ਕਰਕੇ ਕੁਛ ਨਾ ਕੁਛ ਪਸ਼ੂ ਗਰਮੀ ਦਾ ਕਰਕੇ ਘੱਟ ਵੀ ਜਾਂਦੇ ਨੇ, ਪਰ ਫਿਰ ਵੀ ਵਧੀਆ ਚੰਗੇ ਪਸ਼ੂ ਪਹੁੰਚਦੇ ਨੇ ਜੀ ਮਾਨਸਾ ਮੰਡੀ ਦੇ ਵਿੱਚ। ਇੱਥੇ ਤੁਸੀਂ ਲਾਜ਼ਮੀ ਪਹੁੰਚਿਆ ਕਰੋ ਤੇ ਜੇਕਰ ਕੋਈ ਦੁੱਧ ਵਾਲਾ ਪਸ਼ੂ ਤੁਸੀਂ ਖਰੀਦਣਾ ਚਾਹੁੰਦੇ ਹੋ। ਬਾਕੀ ਰਹਿ ਗਈ ਬਾਈ ਗੱਲ ਦੁੱਧ ਬਾਅਦ ਦੀ ਰੇਟ ਦੀ ਹੈ ਨਾ, ਜਿਹੜੀ ਆਪਾਂ ਵੀਡੀਓ ਦੇ ਵਿੱਚ ਗੱਲ ਕਰਦੇ ਹੁੰਦੇ ਹੈਗੇ, ਕਈ ਮੇਰੇ ਵੀਰ ਤਾਂ ਦੱਸਦੇ ਨੇ, ਬਣਵਾਉਂਦੇ ਨੇ ਵੀਡੀਓ ਹੈ ਨਾ ਆਪਣੇ ਡੰਗਰ ਦੀ ਵੀ ਇੰਨਾ ਦੁੱਧ ਆ ਜੀ, ਆਹ ਰੇਟ ਦੀ ਆ। ਕਈ ਮੇਰੇ ਵੀਰ ਇਸ ਗੱਲ ਤੋਂ ਸੰਤੋਖ ਕਰਦੇ ਨੇ, ਨਹੀਂ ਦੱਸਦੇ। ਤਾਂ ਕਰ ਆਪਾਂ ਨੂੰ ਖੁਦ ਹੀ ਅੰਦਾਜ਼ਾ ਲੱਗ ਜਾਂਦਾ ਹੈ ਮੰਡੀ ਦੇ ਵਿੱਚ ਜੋ ਵੀ ਆਪਾਂ ਪਸ਼ੂ ਦਿਖਾਉਂਦੇ ਆ ਵੀ ਇਸ ਤਰ੍ਹਾਂ ਦੇ ਪਸ਼ੂ ਪਹੁੰਚਦੇ ਨੇ। ਰੇਟ ਮੁੱਲਵਾੜੀ ਦਾ ਸਾਰਾ ਤੁਸੀਂ ਇੱਥੋਂ ਜੱਜ ਲਾ ਸਕਦੇ ਹੋਗੇ, ਕਿਉਂਕਿ ਹਰ ਇੱਕ ਮੰਡੀ ਦੇ ਵਿੱਚ ਤੁਹਾਨੂੰ ਦਿਖਾਉਂਦੇ ਹੀ ਰਹਿੰਦੇ ਹਨਾ। ਜਿਵੇਂ ਆਹ ਰਾਠੀ ਗਾਂ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਪਸ਼ੂ ਪਹੁੰਚਦੇ ਨੇ ਜੀ ਮਾਨਸਾ ਮੰਡੀ ਦੇ ਵਿੱਚ। ਆਹ ਮੱਝ ਦੇਖ ਸਕਦੇ ਹੋ ਹਨਾ, ਵਧੀਆ ਸੋਹਣੀ ਮੱਝ ਹੈ, ਬਾਈ ਨੇ ਤੇਲ ਤੂਲ ਲਾ ਕੇ ਪੂਰੀ ਚਮਕਾਈ ਪਈ ਆ, ਪਤਲੇ ਪਿੰਡੇ ਦੀ ਮੱਝ ਹੈ। ਥਣ ਲੇਵਾ ਆਰਡਰ ਊਡਰ ਤੁਸੀਂ ਇਹਦਾ ਵੀ ਚੈੱਕ ਕਰ ਸਕਦੇ ਹੋ। ਸਾਡਾ ਫਰਜ਼ ਹੁੰਦਾ ਜੀ ਤੁਹਾਨੂੰ ਦਿਖਾਉਣਾ ਕਿ ਕਿਹੜੀ ਮੰਡੀ ਦੇ ਵਿੱਚ ਕਿਸ ਤਰ੍ਹਾਂ ਦੇ ਪਸ਼ੂ ਪਹੁੰਚਦੇ ਨੇ। ਜਿਵੇਂ ਕਿ ਕੱਲ੍ਹ ਨੂੰ ਹੋਊਗੀ ਮੌੜ ਮੰਡੀ ਵੀਹ ਤਰੀਕ ਦੀ ਹੈ ਨਾ, ਕੱਲ੍ਹ ਨੂੰ ਮੌੜ ਮੰਡੀ ਦੇ ਵਿੱਚ ਜਿਸ ਤਰ੍ਹਾਂ ਦੇ ਪਸ਼ੂ ਹੋਣਗੇ ਤੁਹਾਨੂੰ ਉਹ ਵੀ ਜ਼ਰੂਰ ਚੈੱਕ ਕਰਵਾਵਾਂਗੇ। ਸੋ ਕੇਰਾਂ ਤੁਸੀਂ ਇਸ ਤਰ੍ਹਾਂ ਦੇ ਪਸ਼ੂ ਨੇ ਜਿਹੜੇ ਵੀ ਇੱਥੇ ਆਏ ਨੇ, ਉਹਨਾਂ ਤੇ ਮਾਰ ਲਓ ਜੀ ਨਜ਼ਰ। ਬਾਕੀ ਵੀਰ ਤੋਰ ਕੇ ਮੱਝ ਨੂੰ ਦਿਖਾ ਰਿਹਾ, ਫੋਲੀ ਮੱਝ ਹੈ ਨਾ, ਵਧੀਆ ਸੋਹਣੀ ਸਿੰਗ ਮੂੰਹ ਮੱਥਾ ਤੁਸੀਂ ਜ਼ਰੂਰ ਚੈੱਕ ਕਰ ਲਓ। ਇਸ ਮੱਝ ਦਾ ਤੋਰਾ ਤੋਰਾ ਵੀ ਚੈੱਕ ਕਰ ਲਓ, ਆਰਡਰ ਊਡਰ ਤੇ ਮਾਰ ਲਓ ਨਜ਼ਰ। ਤੇ ਇਸ ਤਰ੍ਹਾਂ ਦੀ ਇਸ ਦੀ ਬਣਾਵਟ ਹੈ ਮੱਝ ਦੀ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ, ਕੋਸ਼ਿਸ਼ ਕਰਾਂਗੇ, ਪੁੱਛਾਂਗੇ ਵੀ ਬਾਈ ਦਾ ਕਿਹੜਾ ਪਿੰਡ ਹੈ ਤੇ ਕਿਹੜੇ ਪਿੰਡੋਂ ਆਇਆ ਬਾਈ। ਆਜੋ ਜੀ, ਮੋੜ ਲਿਓ। ਜੋ ਵੀ ਮੇਰਾ ਵੀਰ ਹਨਾ ਵੀਡੀਓ ਬਣਵਾਉਣਾ ਚਾਹੁੰਦਾ ਹੁੰਦਾ, ਆਪਾਂ ਉਸੇ ਬਾਈ ਦੀ ਵੀਡੀਓ ਬਣਵਾਉਂਦੇ ਆ। ਹਰ ਇੱਕ ਮੱਝ ਦੀ ਜਾਂ ਗਾਂ ਦੀ ਆਪਾਂ ਵੀਡੀਓ ਨਹੀਂ ਬਣਾਉਂਦੇ, ਜਿਹੜਾ ਬਣਵਾਉਣਾ ਚਾਹੁੰਦਾ ਉਸੇ ਹੀ ਵੀਰ ਦੀ ਆਪਾਂ ਵੀਡੀਓ ਬਣਵਾਉਂਦੇ ਆ। ਨਹੀਂ ਤਾਂ ਆਪਾਂ ਮੰਡੀ ਦੇ ਵਿੱਚ ਜਿਸ ਤਰ੍ਹਾਂ ਦੇ ਪਸ਼ੂ ਆਉਂਦੇ ਨੇ ਉਹ ਕਰਵਾਉਂਦੇ ਜੀ ਚੈੱਕ। ਤੇ ਹੁਣ ਆਪਾਂ ਗੱਲਬਾਤ ਕਰਾਂਗੇ ਵੀਰ ਦੇ ਨਾਲ। ਵੀਰ ਜੀ ਇੱਧਰ ਹੀ ਆ ਜਾਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਭਰਾ ਦਾ?
ਪਿੰਡ ਆਪਣਾ ਚੀਮਾ ਜੀ, ਭੀਖੀ ਤੋਂ ਲਾਗੇ।
ਚੀਮੇ ਭਿੱਖੀ ਦੇ ਲਵੇ ਨਾ, ਨਹਾਉਣ ਵਾਲਾ ਚੀਮਾ ਆਪਾਂ ਕਹਿ ਦਿੰਦੇ ਆ ਨਾ ਮੇਰੇ ਖਿਆਲ 'ਚ।
ਹਾਂਜੀ ਹਾਂਜੀ, ਨਹਾਉਣ ਵਾਲਾ ਚੀਮਾ ਜੀ।
ਠੀਕ ਹੈ ਜੀ। ਕੀ ਨਾਮ ਆ ਭਰਾ ਦਾ?
ਆਪਣਾ ਨਾਮ ਪਰਬਜੀਤ ਸਿੰਘ ਹੈ ਜੀ।
ਪਰਬਜੀਤ ਸਿੰਘ।
ਹਾਂਜੀ।
ਵੀਰ ਜੀ ਇਹ ਝੋਟੀ ਲੈ ਕੇ ਆਏ ਹੋ, ਕਿੰਨੇ ਸੂਏ ਦੀ ਝੋਟੀ ਹੈ ਇਹ?
ਇਹ ਸੂਆ ਹੋ ਜੀ ਤੀਜਾ ਤੇ ਚੌਥਾ।
ਤੀਜਾ ਚੌਥਾ ਸੂਆ ਹੋਊਗਾ।
ਹਾਂਜੀ, ਲਈ ਆਪਾਂ ਜੀ।
ਹੁਣ ਆਪਾਂ ਆਏ ਆ ਇਸਦੇ ਸੇਲ ਕਰਨ ਵਾਸਤੇ ਨਾ। ਕਿੰਨਾ ਟਾਈਮ ਹੋ ਗਿਆ ਭਰਾ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਹੁਣ ਜੀ ਬਾਈ ਤੇਈ ਦਿਨ।
ਬਾਈ ਤੇਈ ਦਿਨ।
ਹਾਂਜੀ।
ਹੁਣ ਮਗਰ ਕੀ ਆ ਭਰਾ ਇਹਦੇ?
ਮਗਰ ਇਹਦੇ ਕੱਟਾ ਜੀ।
ਦੁੱਧ ਬਾਅਦ ਦੀ ਗੱਲ ਕਰੀਏ ਤੇਰਾਂ ਕਿਲੋ ਹੈਗਾ ਬਾਈ?
ਦੁੱਧ ਤੇਰਾਂ ਕਿਲੋ ਹੋ ਨੈਟ ਜੀ, ਨੈਟ ਬਾਈ, ਸੌ ਵੀ ਨਹੀਂ ਲੈਂਦੇ ਆਪਾਂ ਰੁਪਈਏ, ਆਉਂਦੇ ਜੁਮੇ ਤੇ ਦੇ ਦੇਣਾ।
ਠੀਕ ਠੀਕ ਹੈ ਜੀ, ਠੀਕ ਹੈ। ਓਕੇ ਬਾਈ, ਓਕੇ ਓਕੇ ਓਕੇ।
ਹਾਂਜੀ।
ਅੱਛਾ ਬਾਈ, ਆਪਾਂ ਮੁੱਲਵਾੜੀ ਦੀ ਇਹਦੀ ਗੱਲ ਕਰੀਏ, ਕੀ ਪ੍ਰਾਈਜ਼ ਰੱਖਿਆ ਇਹਦਾ?
ਮੁੱਲ ਇਹਦਾ ਇੱਕ ਪੰਜ ਹੈ ਜੀ।
ਇੱਕ ਲੱਖ ਪੰਜ ਹਜ਼ਾਰ ਰੁਪਇਆ।
ਪੰਜ ਹਜ਼ਾਰ। ਹਾਂਜੀ।
ਬਾਕੀ ਮਾਨਤਾਨ ਬਾਈ ਹੋ ਜਾਊਗਾ।
ਮਾਨ ਤਾਨ ਕਰਦਾ ਜੀ ਮੌਕੇ ਤੇ। ਹਾਂਜੀ ਹਾਂਜੀ।
ਤਾਂ ਤੁਹਾਨੂੰ ਆਰਡਰ ਆਰਡਰ ਦੁਬਾਰੇ ਵੀ ਆਪਾਂ ਚੈੱਕ ਕਰਵਾ ਦਿੰਦੇ ਆ। ਖਰ ਜਿਵੇਂ ਬਾਈ ਕਹਿ ਰਿਹਾ ਦੁੱਧ ਹਨਾ, ਆਰਡਰ ਤੇ ਜੇ ਆਪਾਂ ਗੱਲ ਕਰੀਏ ਤਾਂ ਦੁੱਧ ਇੰਨਾ ਹੋਊਗਾ। ਬਾਕੀ ਤੁਸੀਂ ਚੋ ਕੇ ਆਪ ਤਸੱਲੀ ਕਰਕੇ ਲਿਜਾ ਸਕਦੇ ਹੋ ਹਨਾ।
ਬਾਕੀ ਦਾ ਆਪਾਂ ਬੱਚਾ ਵੀ ਤੁਹਾਨੂੰ ਜ਼ਰੂਰ ਦਿਖਾ ਦਿੰਦੇ ਹਾਂ ਬਈ। ਪਤਲੇ ਪਿੰਡੇ ਦੀ ਮੱਝ ਹੈ। ਜਿਵੇਂ ਆਪਾਂ ਪਹਿਲਾਂ ਕਈ ਵਾਰੀ ਵਪਾਰੀਆਂ ਦੇ ਨਾਲ ਗੱਲਬਾਤ ਕਰੀਏ ਹਨਾ, ਪਤਲੇ ਪਿੰਡੇ ਦੀ ਜਿਹੜੀ ਮੱਝ ਹੁੰਦੀ ਆ ਉਹਦਾ ਦੁੱਧ ਹੁੰਦਾ ਚੰਗਾ। ਬਾਕੀ ਆ ਬੱਚਾ ਖੜਾਗਾ, ਬੱਚਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਬੱਚਾ ਵੀ ਕੱਟਿਆ ਕੱਟਾ? ਕੱਟਾ ਜੀ। ਕੱਟਾ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ ਭਰਾ?
ਹੋ ਗਏ ਜੀ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ ਹੋ ਗਏ ਸੂਈ ਨੂੰ। ਬਾਕੀ ਜੇਕਰ ਤੁਸੀਂ ਇਸ ਤਰ੍ਹਾਂ ਦਾ ਪਸ਼ੂ ਖਰੀਦਣਾ ਚਾਹੁੰਦੇ ਹੋ ਤਾਂ ਬਾਈ ਦੇ ਨਾਲ ਜ਼ਰੂਰ ਕਰ ਲਿਓ ਜੀ ਕੰਟੈਕਟ। ਆਪਾਂ ਹੁਣ ਖੜ੍ਹੇ ਹਾਂ ਮਾਨਸਾ ਮੰਡੀ ਵਿੱਚ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਲਓ ਜੀ, ਆਪਾਂ ਸਾਰੇ ਹੀ ਪਸ਼ੂ ਹਨਾ ਤੁਹਾਨੂੰ ਕਰਵਾਉਂਦੇ ਹੁੰਦੇ ਚੈੱਕ। ਤਕਰੀਬਨ ਮੰਡੀ ਦੇ ਵਿੱਚ ਜਿੰਨੇ ਵੀ ਪਸ਼ੂ ਆਏ ਨੇ ਹਨਾ, ਸਾਰੇ ਹੀ ਤਰ੍ਹਾਂ ਦੇ ਤੋਕੜਾਂ, ਗੱਭਣਾਂ, ਸੱਜਰ ਸੂਈਆਂ, ਘੱਟ ਰੇਟ ਵਾਲੀਆਂ, ਵੱਧ ਰੇਟ ਵਾਲੀਆਂ, ਆਪਾਂ ਸਾਰੀਆਂ ਮੱਝਾਂ ਹੀ ਤੁਹਾਨੂੰ ਚੈੱਕ ਕਰਵਾਉਂਦੇ ਹੁੰਦੇ ਹਨਾ। ਜਿਵੇਂ ਹੁਣ ਆਹ ਮੱਝ ਵੀ ਇੱਕ ਖੜੀ ਹੈਗੀ, ਬਾਈ ਤੋਰ ਕੇ ਆਪਾਂ ਨੂੰ ਚੈੱਕ ਕਰਵਾ ਰਿਹਾ ਹਨਾ। ਇਹਦੇ ਵੀ ਆਪਾਂ ਗੱਲਬਾਤ ਕਰਾਂਗੇ, ਡਿਟੇਲ ਬਾਰੇ ਪੁੱਛਾਂਗੇ। ਇੱਕ ਵਾਰੀ ਇਸ ਝੋਟੀ ਦਾ ਵੀ ਤੁਸੀਂ ਤੋਰਾ ਤੂਰਾ ਜ਼ਰੂਰ ਕਰ ਲਓ ਜੀ ਚੈੱਕ। ਤੇ ਚੰਗਾ ਸੋਹਣਾ ਆਰਡਰ ਹੈ ਝੋਟੀ ਦਾ। ਪਿੱਠ ਪੁੜਾ ਤੁਸੀਂ ਚੈੱਕ ਕਰ ਸਕਦੇ ਹੋ ਹਨਾ। ਪਿੱਠ ਪੁੜੇ ਤੇ ਮਾਰ ਲਓ ਨਜ਼ਰ, ਮੂੰਹ ਮੱਥੇ ਤੇ ਮਾਰ ਲਓ ਨਜ਼ਰ। ਬਾਕੀ ਇਹਦੀ ਡਿਟੇਲ ਬਾਰੇ ਆਪਾਂ ਗੱਲ ਕਰਾਂਗੇ ਬਾਈ ਦੇ ਨਾਲ ਹਨਾ। ਇਹਦੀ ਡਿਟੇਲ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਬਾਈ ਦੇ ਨਾਲ। ਇੱਕ ਵਾਰੀ ਤੁਸੀਂ ਝੋਟੀ ਦੇ ਚਾਰ ਸਪੇਰੇ ਨਜ਼ਰ ਜ਼ਰੂਰ ਮਾਰ ਲਓ। ਵਧੀਆ ਬਿੱਥੀ ਦੇ ਥਣ ਨੇ ਤੇ ਸੋਹਣਾ ਚੱਡਾ। ਇੱਕ ਵਾਰੀ ਤੁਸੀਂ ਆਪ ਨਜ਼ਰ ਮਾਰ ਲਓ ਜੀ ਚਾਰ ਸਪੇਰੇ ਹਨਾ। ਬਾਕੀ ਇਹਦੀ ਡਿਟੇਲ ਬਾਰੇ ਆਪਾਂ ਬਾਈ ਨਾਲ ਗੱਲਬਾਤ ਕਰ ਲਾਂਗੇ। ਸਾਡਾ ਫਰਜ਼ ਹੈ ਜੀ ਜਿਹੜਾ ਵੀਡੀਓ ਦੇ ਵਿੱਚ, ਸਾਡਾ ਫਰਜ਼ ਹੈ ਜਿਹੜਾ ਵੀਡੀਓ ਦੇ ਵਿੱਚ ਆਪਾਂ ਝੋਟੀ ਨੂੰ ਚਾਰ ਸਪੇਰੇ ਤੁਹਾਨੂੰ ਚੈੱਕ ਕਰਵਾ ਦਿੰਦੇ ਹਾਂ ਹਨਾ। ਤੇ ਆ ਇਹਦੀ ਹੈਗੀ ਹੈ ਜੀ ਬੱਚਾ ਇਹਦਾ ਮਗਰ ਕੱਟੀ ਹੈ ਨਾ, ਆ ਗਈ ਕੱਟੀ। ਬਾਕੀ ਗੱਲਬਾਤ ਆਪਾਂ ਕਰਦੇ ਹਾਂ ਬਾਈ ਦੇ ਨਾਲ ਹਨਾ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਭਰਾ ਦਾ?
ਮੌੜ ਖੁਰਦ ਜੀ।
ਮੌੜ ਖੁਰਦ ਹਨਾ।
ਹਾਂਜੀ।
ਕੀ ਨਾਮ ਵੀਰ ਦਾ?
ਗੁਰਿੰਦਰ ਸਿੰਘ ਜੀ।
ਗੁਰਿੰਦਰ ਸਿੰਘ। ਗੁਰਿੰਦਰ ਸਿੰਘ ਜੀ, ਜੇ ਆਪਾਂ ਇਸ ਝੋਟੀ ਦੀ ਗੱਲ ਕਰੀਏ, ਕਿੰਨੇ ਸੂਏ ਦੀ ਝੋਟੀ ਆ ਭਰਾ ਇਹ?
ਇਹ ਹੁਣ ਤੀਸਰਾ ਸੂਆ ਜੀ।
ਤੀਜੇ ਸੂਏ ਦੀ ਝੋਟੀ ਹੈ।
ਸੂਣੇ ਵਾਲੀ ਲਈ ਗੱਭਣ ਜੀ ਸਾਢੇ ਚਾਰ ਮਹੀਨੇ।
ਹੁਣ ਗੱਭਣ ਹੈ ਸਾਢੇ ਚਾਰ ਮਹੀਨੇ ਦੀ ਗਰੰਟਡ।
ਹਾਂਜੀ ਹਾਂਜੀ।
ਅੱਛਾ, ਮਗਰ ਹੁਣ ਉਦਾਂ ਕੱਟੀ ਆ ਹਨਾ। ਦੁੱਧ ਬਾਅਦ ਦੀ ਗੱਲ ਕਰੀਏ ਭਰਾ ਆਪਾਂ ਇਹਦੀ,
ਹਾਂ, ਕੱਟੀ ਹੈ। ਦੁੱਧ ਦੇ ਥੱਲੇ ਜੀ ਤੇਰਾਂ ਚੌਦਾਂ ਲੀਟਰ ਦੁੱਧ ਸੀਗਾ।
ਤੇਰਾਂ ਚੌਦਾਂ ਕਿਲੋ ਲੀਟਰ ਹੈਗਾ ਸੀ ਹਨਾ।
ਹਾਂ, ਤਾਜੀ ਥੱਲੇ। ਹਾਂ, ਹੁਣ ਹੁਣ ਸੱਤ ਲੀਟਰ ਦੁੱਧ ਹੈ।
ਹੁਣ ਕਿੰਨਾ? ਹੁਣ ਸੱਤ ਲੀਟਰ ਦੁੱਧ ਤਿਆਰ ਹੈਗਾ, ਸਾਢੇ ਚਾਰ ਮਹੀਨੇ ਦੀ ਗੱਭਣ ਆ ਹਨਾ।
ਹਾਂ ਜੀ। ਹਾਂ ਜੀ।
ਅੱਛਾ ਬਾਈ, ਹੁਣ ਆਪਾਂ ਇਹ ਕਰਨੀ ਆ ਸੇਲ ਹਨਾ।
ਹਾਂਜੀ।
ਕੀ ਪ੍ਰਾਈਜ਼ ਰੱਖਦਾ, ਕੀ ਮੁੱਲ ਬਾੜੀ ਆ ਵੀਰੇ ਦਾ?
ਇਹਦਾ ਮੁੱਲ ਜੀ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ ਰੁਪਏ ਆਪਾਂ ਇਹਦਾ ਮੁੱਲ ਕਰਤਾ ਹਨਾ। ਸੂਈ ਨੂੰ ਹੁਣ ਕਿੰਨਾ ਕੁ ਟਾਈਮ ਹੋ ਗਿਆ?
ਸੂਈ ਨੂੰ ਇਹਨੂੰ ਹੋ ਗਏ ਨੂੰ ਜੀ ਛੇ ਕੁ ਮਹੀਨੇ ਹੋ ਗਏ।
ਛੇ ਕੁ ਮਹੀਨੇ ਹੋ ਗਏ ਸੂਈ ਨੂੰ।
ਸੱਤ ਮਹੀਨੇ ਦੇ ਵਿੱਚ।
ਆ ਹਾਂ, ਛੇ ਸੱਤ ਮਹੀਨੇ। ਚਲੋ ਪੂਰਾ ਡਿਟੇਲ ਤਾਂ ਨਹੀਂ ਯਾਦ ਹੁੰਦੀ, ਬਾਕੀ ਆ ਬੱਚੇ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਜੀ। ਇਹਦਾ ਪ੍ਰਾਈਜ਼ ਬਾਈ ਨੇ ਦੱਸਿਆ ਗਾ ਆਪਾਂ ਨੂੰ ਪਚਾਸੀ ਜੀ, ਪਚਾਸੀ ਹਜ਼ਾਰ ਰੁਪਏ ਇਹਦੀ ਡਿਮਾਂਡ ਰੱਖੀ ਹੈ।
ਹਾਂ ਜੀ।
ਬਾਕੀ ਮਾਨਤਾਨ ਬਾਈ ਹੋ ਜੂ ਮੌਕੇ ਤੇ?
ਹਾਂ, ਮਾਨਤਾ।
ਬਾਕੀ ਮਾਨਤਾਨ ਮੌਕੇ ਤੇ ਜ਼ਰੂਰ ਹੋ ਜੂਗਾ ਜੀ। ਮਾਰ ਲਓ ਨਜ਼ਰ ਤੁਸੀਂ ਹਨਾ, ਚਾਰ ਸਪੇਰੇ ਡੰਗਰ ਨੂੰ ਇੱਕ ਵਾਰੀ ਚੈੱਕ ਕਰ ਲਿਆ ਕਰੋ ਜ਼ਰੂਰ। ਬਾਕੀ ਮਾਨਸਾ ਮੰਡੀ ਦੇ ਵਿੱਚ ਵੱਧ ਚੜ ਕੇ ਪਹੁੰਚਿਆ ਕਰੋ ਜੀ ਆਪਣੇ ਡੰਗਰ ਸੇਲ ਕਰਨ ਵਾਸਤੇ ਵੀ। ਜੇਕਰ ਤੁਸੀਂ ਪਸ਼ੂ ਕੋਈ ਖਰੀਦਣਾ ਚਾਹੁੰਦੇ ਹੋ ਤਾਂ ਵੀ ਹਨਾ। ਹਰ ਸ਼ੁੱਕਰਵਾਰ ਨੂੰ ਇਹ ਮੰਡੀ ਲੱਗਦੀ ਹੈ ਜੀ।
ਮਹੀਨੇ ਦੇ ਵਿੱਚ ਤਕਰੀਬਨ ਇਹ ਚਾਰ ਮੰਡੀਆਂ ਹੁੰਦੀਆਂ ਨੇ, ਹਰ ਇੱਕ ਮੰਡੀ ਤੁਹਾਨੂੰ ਚੈੱਕ ਕਰਵਾਉਂਦੇ ਹੁੰਦੇ ਹਨਾ ਜੀ। ਸੋ ਬਣੇ ਰਿਹਾ ਕਰੋ ਵੀਡੀਓ ਦੇ ਨਾਲ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰਾ ਭਰਾ ਬਣ ਕੇ, ਤਾਂ ਕਿ ਹਰ ਇੱਕ ਮੰਡੀ ਦੀ ਅਪਡੇਟ ਤੁਹਾਡੇ ਕੋਲੇ ਪਹੁੰਚਦੀ ਰਹੇ। ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਆ ਕਰੋ। ਜਿਸ ਤਰ੍ਹਾਂ ਦੇ ਵੀ ਡੰਗਰ ਮੰਡੀ ਦੇ ਵਿੱਚ ਪਹੁੰਚਦੇ ਨੇ ਹਨਾ, ਆਪਾਂ ਸਾਰੀ ਹੀ ਡੰਗਰ ਤੁਹਾਨੂੰ ਚੈੱਕ ਕਰਵਾਉਂਦੇ ਹੁੰਦੇ ਹੈਗੇ। ਜਿਹੜਾ ਕੋਈ ਮੇਰਾ ਵੀਰ ਡੰਗਰ ਦੀ ਆਪਣੀ ਵੀਡੀਓ ਬਣਵਾਉਣਾ ਚਾਹੁੰਦਾ ਹੁੰਦਾ, ਡਿਟੇਲ ਦੱਸਣਾ ਚਾਹੁੰਦਾ ਹੁੰਦਾ, ਉਹ ਦੱਸ ਸਕਦਾ, ਨਹੀਂ ਤਾਂ ਆਪਾਂ ਤੁਹਾਨੂੰ ਮੰਡੀ ਦੇ ਵਿੱਚ ਉੱਦਾਂ ਹੀ ਸਾਰੇ ਇਹ ਪਸ਼ੂ ਜਿੰਨੇ ਵੀ ਆਏ ਹੁੰਦੇ ਨੇ ਉਹ ਸਾਰੇ ਚੈੱਕ ਕਰਵਾਉਂਦੇ ਹੁੰਦੇ ਆ, ਤਾਂ ਕਿ ਜਿਹੜੇ ਮੇਰੇ ਵਪਾਰੀ ਵੀਰ ਨੇ, ਕਿਸਾਨ ਵੀਰ ਨੇ, ਉਹ ਪਸ਼ੂ ਨੂੰ ਦੇਖ ਕੇ ਹੀ ਜੱਜ ਕਰ ਜਾਂਦੇ ਨੇ ਵੀ ਮਾਨਸਾ ਮੰਡੀ ਦੇ ਵਿੱਚ ਕਿਸ ਤਰ੍ਹਾਂ ਦੇ ਪਸ਼ੂ ਪਹੁੰਚਦੇ ਨੇ ਹਨਾ। ਉਹ ਉਸੇ ਤਰ੍ਹਾਂ ਦਾ ਹੀ ਮੰਡੀ ਦੇ ਵਿੱਚ ਪਹੁੰਚਦਾ ਜੀ। ਜਿਹੜੀ ਮੰਡੀ ਦੇ ਵਿੱਚ ਜਿਸ ਤਰ੍ਹਾਂ ਦੇ ਪਸ਼ੂ ਪਹੁੰਚਦੇ ਨੇ ਉਸੇ ਹੀ ਮੰਡੀ ਦੇ ਵਿੱਚ ਪਹੁੰਚਦਾ। ਜਿਵੇਂ ਕਿ ਹੁਣ ਕੱਲ੍ਹ ਨੂੰ ਮੌੜ ਮੰਡੀ ਹੈ, ਜਿਹੜੇ ਮੌੜ ਮੰਡੀ ਦੇ ਵਿੱਚ ਪਸ਼ੂ ਆਉਣੇ ਨੇ ਹਨਾ, ਉਹ ਵੀ ਤੁਹਾਨੂੰ ਕੱਲ੍ਹ ਨੂੰ ਕਰਵਾਵਾਂਗੇ ਚੈੱਕ। ਅੱਜ ਆਪਾਂ ਮਾਨਸਾ ਮੰਡੀ ਦੇ ਵਿੱਚ ਹੈ, ਮਾਨਸਾ ਮੰਡੀ ਦੇ ਵਿੱਚ ਤੁਹਾਨੂੰ ਸਾਰੇ ਪਸ਼ੂ ਦਿਖਾ ਰਹੇ ਹਾਂ। ਜਿਹੜੇ ਮੇਰੇ ਵੀਰਾਂ ਨੂੰ ਮਾਨਸਾ ਮੰਡੀ ਨੇੜੇ ਲੱਗਦੀ ਹੈ, ਘਰੇਲੂ ਕੋਈ ਪਸ਼ੂ ਖਰੀਦਣਾ ਚਾਹੁੰਦਾ ਹੁੰਦਾ ਹਨਾ, ਚੰਗੇ ਦੁੱਧ ਵਾਲੀਆਂ ਵਧੀਆ ਝੋਟੀਆਂ ਗਾਵਾਂ, ਤਾਂ ਤੁਸੀਂ ਮਾਨਸਾ ਮੰਡੀ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ ਜੀ। ਇਸ ਤਰ੍ਹਾਂ ਦੇ ਪਸ਼ੂ ਆਉਂਦੇ ਨੇ ਜੀ ਮਾਨਸਾ ਮੰਡੀ ਵਿੱਚ ਚੰਗੇ ਸੋਹਣੇ। ਜਿਵੇਂ ਆਹ ਝੋਟੀ ਦੀ ਆਪਾਂ ਗੱਲ ਕਰੀਏ, ਵਧੀਆ ਉੱਚੇ ਲੰਬੇ ਕੱਦ ਦੀ, ਕੂਲੇ ਪਿੰਡੇ ਦੀ, ਪਤਲੇ ਪਿੰਡੇ ਦੀ ਹਨਾ, ਇਹ ਝੋਟੀ ਖੜੀ ਆ। ਇਸ ਤਰ੍ਹਾਂ ਦੇ ਪਸ਼ੂ ਮਾਨਸਾ ਮੰਡੀ ਵਿੱਚ ਪਹੁੰਚਦੇ ਨੇ ਹਨਾ। ਆਪਾਂ ਇੱਕ ਬੂਰੇ ਰੰਗ ਦੀ ਇੱਧਰ ਕੱਟੀ ਆ, ਕੱਟਾ ਹਨਾ, ਇੱਕ ਆ ਬੂਰੇ ਰੰਗ ਦਾ ਕੱਟਾ ਵੀ ਆਇਆ ਹਨਾ ਮਾਨਸਾ ਮੰਡੀ ਦੇ ਵਿੱਚ, ਇਹ ਵੀ ਤੁਹਾਨੂੰ ਚੈੱਕ ਜ਼ਰੂਰ ਕਰਵਾ ਦਿੰਦੇ ਆ ਜੀ। ਬਾਕੀ ਆਪਾਂ ਤੁਹਾਨੂੰ ਵਾਰ-ਵਾਰ ਦੱਸਦੇ ਹਾਂ ਵੀਰੇ, ਜਿਹੜਾ ਕੋਈ ਮੇਰਾ ਵੀਰ ਡਿਟੇਲ ਆਪਣੇ ਪਸ਼ੂ ਦੀ ਦੱਸਣਾ ਚਾਹੁੰਦਾ, ਬਣਵਾਉਣਾ ਚਾਹੁੰਦਾ ਹੁੰਦਾ ਵੀਡੀਓ, ਆਪਾਂ ਉਹਦੀ ਵੀਡੀਓ ਬਣਵਾਉਂਦੇ ਆ। ਬਾਕੀ ਤਾਂ ਤੁਹਾਨੂੰ ਵੀਡੀਓ ਦੇ ਵਿੱਚ ਇਸ ਤਰ੍ਹਾਂ ਹੀ ਡੰਗਰ ਦਿਖਾਉਂਦੇ ਆ ਕਿ ਮਾਨਸਾ ਮੰਡੀ ਦੇ ਵਿੱਚ ਕਿਸ ਤਰ੍ਹਾਂ ਦੇ ਪਸ਼ੂ ਪਹੁੰਚਦੇ ਨੇ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ। ਧੰਨਵਾਦ ਤੁਹਾਡਾ, ਬਣੇ ਰਿਹਾ ਕਰੋ ਪੀ ਬੀ ਉੱਨੀ ਕੇ ਟੀ ਵੀ ਚੈਨਲ ਦੇ ਨਾਲ, ਤੇ ਹਰ ਇੱਕ ਮੰਡੀ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹਿੰਦੀ ਹੈ ਜੀ। ਇਹ ਵੀ ਪਸ਼ੂ ਪਹੁੰਚੇ ਪਏ ਨੇ ਮਾਨਸਾ ਮੰਡੀ ਦੇ ਵਿੱਚ, ਤੁਹਾਨੂੰ ਕੱਲਾ ਕੱਲਾ ਪਸ਼ੂ ਚੈੱਕ ਕਰਵਾ ਰਹੇ ਹਾਂ। ਬਾਹਰਲੀ ਸਾਈਡ ਆਪਾਂ ਮੰਡੀ ਦੇ ਪਹੁੰਚ ਚੁੱਕੇ ਹਾਂ ਹਨਾ, ਇੱਧਰ ਵੀ ਜਿਹੜੇ ਪਸ਼ੂ ਪਹੁੰਚੇ ਪਏ ਨੇ ਉਹ ਤੁਹਾਨੂੰ ਸਾਰੇ ਚੈੱਕ ਕਰਵਾ ਰਹੇ ਹਾਂ। ਜਿਵੇਂ ਉਧਰ ਖਿੱਚਾ ਤੋਈ ਵਪਾਰੀਆਂ ਦੀ ਜਦੋਂ ਕੋਈ ਰੇਟ ਮੁੱਲਵਾੜੀ ਦੀ ਗੱਲਬਾਤ ਹੁੰਦੀ ਹੈ ਹਨਾ, ਉਦੋਂ ਇਸ ਤਰ੍ਹਾਂ ਜ਼ਰੂਰ ਹੋ ਜਾਂਦੇ ਨੇ। ਤੇ ਇਹ ਪਸ਼ੂ ਮਾਨਸਾ ਮੰਡੀ ਵਿੱਚ ਦੇਖ ਸਕਦੇ ਹੋ। ਤੇ ਲਓ ਜੀ, ਆਹ ਬੱਚਾ ਕੱਟਾ ਹੋ ਗਿਆ ਸੇਲ, ਖਰੀਦ ਲਿਆ ਬਾਈਆਂ ਨੇ ਹਨਾ। ਇੱਧਰ ਵੀ ਤੁਹਾਨੂੰ ਇੱਕ ਦਿਖਾ ਦਿੰਦੇ ਹੈਗੇ ਚਿੱਟੀਆਂ ਅੱਖਾਂ ਵਾਲਾ ਕੱਟਾ, ਇਹ ਵੀ ਸੋਲ ਸੇਲ ਹੋਣ ਵਾਸਤੇ ਮਾਨਸਾ ਮੰਡੀ ਵਿੱਚ ਪਹੁੰਚਿਆ।
ਅਲਬਕਸਾ ਸੋਲਾਂ ਮਹੀਨੇ ਦਾ ਬੱਚਾ ਅਲਬਕਸ
ਸੋਲਾਂ ਮਹੀਨਿਆਂ ਦਾ ਬੱਚਾ ਦੱਸਦਾ ਬਾਈ। ਕਿ ਕਿਹੜਾ ਪਿੰਡ ਆ ਭਰਾ ਦਾ?
ਅਲਬਕਸਾ ਹੁੰਦਾ ਆਪਣਾ ਰਾਏਕੋਟ ਏਰੀਆ ਜੀ।
ਰਾਏਕੋਟ ਹੈ। ਤੇ ਕੀ ਇਹਦੀ ਡਿਮਾਂਡ ਰੱਖੀ ਹੈ ਬਾਈ ਆਪਾਂ?
ਡਿਮਾਂਡ ਇਹਦੀ ਪਚਵੰਜਾ ਹਜ਼ਾਰ ਹੈ, ਪੰਜਾਹ ਦੇਵਾਂਗੇ, ਕੱਚਾ ਖੀਰਾ ਮੂੰਹ।
ਕੱਚਾ ਖੀਰਾ ਕੱਟਾ ਜੀ, ਨੀਲੀ ਰਾਵੀ ਦਾ ਹਨਾ।
ਨੀਲੀ ਰਾਵੀ ਦੀ ਹੈ ਨਾ ਇਹ?
ਨੀਲੀ ਰਾਵੀ, ਨੀਲੀ।
ਨੀਲੀ ਰਾਵੀ ਦੇ ਵਿੱਚ ਆਉਂਦਾ ਜੀ ਇਹ ਕੱਟਾ। ਇੱਕ ਵਾਰੀ ਅੱਖਾਂ, ਮੂੰਹ, ਮੱਥਾ ਇਸ ਕੱਟੇ ਦਾ ਜ਼ਰੂਰ ਚੈੱਕ ਕਰ ਲਓ ਤੁਸੀਂ ਚਾਰ ਸਪੇਰ ਹਨਾ, ਸਿੰਗ ਸੁੰਗ ਮੂੰਹ ਮੱਥਾ ਜ਼ਰੂਰ ਚੈੱਕ ਕਰ ਲਿਓ ਜੇ ਕੋਈ ਪਾਲਣ ਦਾ ਸ਼ੌਕੀਨ ਹੈ ਇਸ ਕੱਟੇ ਦਾ। ਖੀਰਾ ਕੱਟਾ ਹੈਗਾ ਤੇ ਡਿਮਾਂਡ ਬਾਈ ਨੇ ਰੱਖੀ ਹੈਗੀ ਪਚਵੰਜਾ ਹਜ਼ਾਰ ਰੁਪਿਆ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ। ਰਾਏਕੋਟ ਪਿੰਡ ਦੱਸਿਆ ਬਾਈ? ਰਾਏਕੋਟ ਬਾਈ ਦਾ ਹੈਗਾ ਗਾ ਪਿੰਡ। ਬਾਈ ਆਪਾਂ ਹਰ ਇੱਕ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਵੀ ਜਿਹੜਾ ਕੋਈ ਮੇਰਾ ਵੀਰ ਆਪਣੇ ਡੰਗਰ ਦੀ ਵੀਡੀਓ ਬਣਵਾਉਣਾ ਚਾਹੁੰਦਾ ਹੈ, ਡਿਟੇਲ ਦੱਸਣਾ ਚਾਹੁੰਦਾ ਹੈ, ਤਾਂ ਉਹ ਹਾਕ ਮਾਰ ਕੇ ਡਿਟੇਲ ਆਪਣੀ ਦੱਸ ਸਕਦਾ। ਨਹੀਂ ਤਾਂ ਅਸੀਂ ਮੰਡੀ ਦੇ ਵਿੱਚ ਜਿਸ ਤਰ੍ਹਾਂ ਦੇ ਵੀ ਪਸ਼ੂ ਆਉਂਦੇ ਨੇ ਹਨਾ, ਸਿਰਫ ਆਪਾਂ ਪਸ਼ੂ ਦਿਖਾਉਣੇ ਹੁੰਦੇ ਨੇ, ਕਿਉਂਕਿ ਕਈ ਮੇਰੇ ਵੀਰ ਆਪਣੇ ਪਸ਼ੂ ਦੀ ਡਿਟੇਲ ਨਹੀਂ ਦੱਸਣਾ ਚਾਹੁੰਦੇ ਹੁੰਦੇ, ਰੇਟ ਮੁੱਲਵਾੜੀ ਨਹੀਂ ਦੱਸਣਾ ਚਾਹੁੰਦੇ ਹੁੰਦੇ। ਜਿਹੜਾ ਕੋਈ ਮੇਰਾ ਵੀਰ ਦੱਸਣਾ ਚਾਹੁੰਦਾ ਹੁੰਦਾ, ਆਪਣੇ ਡੰਗਰ ਦੀ ਡਿਟੇਲ ਦੱਸਣਾ ਚਾਹੁੰਦਾ ਹੁੰਦਾ, ਆਪਣਾ ਕੋਈ ਨੰਬਰ ਵਗੈਰਾ ਦੱਸਣਾ ਚਾਹੁੰਦਾ ਹੁੰਦਾ, ਤਾਂ ਉਹ ਬਾਈ ਹਾਕ ਮਾਰ ਕੇ ਵੀਡੀਓ ਬਣਵਾ ਸਕਦੇ ਹੋ। ਜਿਵੇਂ ਹੁਣ ਆਪਾਂ ਝੋਟੀ ਦੀ ਗੱਲ ਕਰੀਏ, ਇਹ ਵੀ ਪਾਸ ਹੋ ਰਹੀ ਹੈ, ਦੇਖ ਰਹੇ ਨੇ ਬਾਈ ਤੋਰ ਤੋਰ ਕੇ ਕਰਾ ਰਹੇ ਨੇ ਚੈੱਕ। ਤੇ ਇਸ ਤਰ੍ਹਾਂ ਮੰਡੀ ਦੇ ਵਿੱਚ ਆ ਕੇ ਤੁਸੀਂ ਪਸ਼ੂ ਤਸੱਲੀਬੰਦ ਆਪਦਾ ਚੈੱਕ ਕਰਕੇ ਖਰੀਦ ਸਕਦੇ ਹੁੰਦੇ ਹੋ ਨਾ ਜੀ। ਤਾਂ ਤੁਹਾਨੂੰ ਸਾਰੇ ਹੀ ਮੰਡੀ ਦੇ ਵਿੱਚ ਜਿੰਨੇ ਵੀ ਡੰਗਰ ਪਹੁੰਚੇ ਹੁੰਦੇ ਨੇ ਤੁਹਾਨੂੰ ਦਿਖਾਉਣੇ ਆ। ਹੁਣ ਵਾਢੀ ਦੇ ਟਾਈਮ ਕਰਕੇ ਥੋੜਾ ਜਿਹਾ ਪਤਾ ਹੀ ਆ ਤੁਹਾਨੂੰ ਨਾ, ਕਿਸਾਨ ਵੀਰ ਸਾਰੇ ਖੇਤੀਬਾੜੀ ਦੇ ਵਿੱਚ ਰੁੱਝੇ ਹੋਏ ਨੇ, ਫਸਲ ਕੱਟ ਰਹੇ ਨੇ, ਪਰ ਜਿਸ ਤਰ੍ਹਾਂ ਦੇ ਵੀ ਫਿਰ ਵੀ ਪਸ਼ੂ ਪਹੁੰਚੇ ਹੋਏ ਨੇ, ਸੋ ਸਾਨੂੰ ਸਾਰੇ ਹੀ ਚੈੱਕ ਕਰਵਾਉਂਦੇ ਆ। ਕੱਟੇ, ਕੱਟੀਆਂ, ਤੋਕੜਾਂ, ਗੱਭਣਾਂ ਹਨਾ, ਇਸ ਤਰ੍ਹਾਂ ਦੇ ਸਾਰੇ ਹੀ ਪਸ਼ੂ ਪਹੁੰਚਦੇ ਨੇ। ਜਿਵੇਂ ਆਹ ਇੱਕ ਬੂਰੇ ਰੰਗ ਦੀ ਕੱਟੀ ਤੁਸੀਂ ਦੇਖ ਸਕਦੇ ਹੋ ਹਨਾ, ਇਹ ਵੀ ਸੇਲ ਹੋਣ ਵਾਸਤੇ ਆਈ ਵੀ ਆ। ਕਿਹੜੇ ਵੀਰ ਦੀ ਹੈ, ਕਿੱਥੋਂ ਆਈ ਹੈ, ਇਹ ਤਾਂ ਨਹੀਂ ਆਪਾਂ ਕਹਿ ਸਕਦੇ, ਪਰ ਮਾਨਸਾ ਮੰਡੀ ਦੇ ਵਿੱਚ ਇਹ ਕੱਟੀ ਖੜੀ ਹੈ ਜੀ ਹਨਾ। ਉਧਰ ਦੇਖ ਸਕਦੇ ਹੋ ਤੁਸੀਂ ਠੰਡੀ ਸੀਲ ਗਾਂ ਹਨਾ, ਵਧੀਆ ਬਾਈ ਹੱਥ ਉੱਤ ਮਾਰ ਰਿਹਾ ਉਹਦੇ ਉੱਤੇ, ਦੇਖ ਸਕਦੇ ਹੋ ਤੁਸੀਂ। ਤੇ ਇਸ ਤਰ੍ਹਾਂ ਦੇ ਪਸ਼ੂ ਮਾਨਸਾ ਮੰਡੀ ਵਿੱਚ ਪਹੁੰਚਦੇ ਨੇ। ਕਿਹੜਾ ਪਿੰਡ ਹੈ ਜੀ ਆਪਣਾ? ਹਾਂਜੀ, ਦਾਤੇਵਾਸ। ਦਾਤੇਵਾਸ ਤੋਂ ਆਏ ਨੇ ਬਾਈ ਆਹ ਗਾਂ ਲੈ ਕੇ ਹਨਾ। ਥਣ ਲੇਵਾ, ਪਿੱਠ ਪੁੜਾ ਤੁਸੀਂ ਗਾਂ ਦਾ ਜ਼ਰੂਰ ਚੈੱਕ ਕਰ ਸਕਦੇ ਹੋ। ਇਸ ਤਰ੍ਹਾਂ ਦੇ ਪਸ਼ੂ ਪਹੁੰਚਦੇ ਨੇ ਜੀ ਮਾਨਸਾ ਮੰਡੀ ਦੇ ਵਿੱਚ। ਆਹ ਬੱਚਾ ਬਾਈ ਇਹਦਾ ਹੀ ਹੈ? ਆਹ ਬੱਚਾ ਇਹਦਾ ਕੀ ਹੈ ਜੀ? ਬੱਚਾ ਬੱਸੀ ਹੈ ਜੀ ਮਗਰ ਹਨਾ। ਤੇ ਦੁੱਧ ਬਾਦ ਦੀ ਗੱਲ ਕਰੀਏ ਕਿੰਨਾ ਗਈ ਇਹਦੇ? ਹੈ ਚੌਦਾਂ ਕਿਲੋ ਬਾਈ ਦੁੱਧ ਦੱਸਦਾ। ਕੀ ਡਿਮਾਂਡ ਰੱਖਦੀ ਜੀ ਭਾਈ ਜੀ? ਚਾਲੀ ਲੱਖ ਚਾਲੀ ਹਜ਼ਾਰ ਰੁਪਿਆ ਇਹਦੀ ਡਿਮਾਂਡ ਹੈ ਤੇ ਹੋ ਸਕਦਾ ਚਾਲੀ ਲੱਖ ਬੋਲਿਆ ਗਿਆ ਤੇ ਚਾਲੀ ਲੱਖ ਦੀ ਵਿਕ ਜੇ ਬਾਈ ਦੀ ਹਨਾ। ਤੇ ਚਾਲੀ ਹਜ਼ਾਰ ਰੁਪਿਆ ਇਹਦੀ ਡਿਮਾਂਡ ਹੈ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ ਹਨਾ, ਮੌਕੇ ਤੇ ਮਾਨਤਾਨ ਹੋ ਜਾਊਗਾ ਜੀ ਜੇਕਰ ਤੁਸੀਂ ਇਸ ਤਰ੍ਹਾਂ ਦਾ ਪਸ਼ੂ ਕੋਈ ਖਰੀਦਣਾ ਚਾਹੁੰਦੇ ਹੋ। ਇੱਧਰ ਵੀ ਤੁਹਾਨੂੰ ਸਾਰੇ ਹੀ ਪਸ਼ੂ ਚੈੱਕ ਕਰਵਾ ਦਿੰਦੇ ਹਨਾ ਮੰਡੀ ਦੇ ਵਿੱਚ ਜੋ ਵੀ ਪਹੁੰਚੇ ਹੋਏ ਨੇ। ਮਾਨਸਾ ਮੰਡੀ ਦੇ ਵਿੱਚ ਜੇਕਰ ਤੁਸੀਂ ਕਿਸੇ ਵੀ ਤਰ੍ਹਾਂ ਦਾ ਪਸ਼ੂ ਖਰੀਦਣਾ ਚਾਹੁੰਦੇ ਹੋ ਤਾਂ ਲਾਜ਼ਮੀ ਪਹੁੰਚਿਆ ਕਰੋ ਜੀ। ਆਪਾਂ ਮਾਨਸਾ ਮੰਡੀ ਦਾ ਕੱਲਾ ਕੱਲਾ ਪਸ਼ੂ ਤੁਹਾਨੂੰ ਚੈੱਕ ਕਰਵਾਤਾ ਹਨਾ। ਵਧੀਆ ਸੋਹਣੀ ਮਾਨਸਾ ਮੰਡੀ ਲੱਗਦੀ ਹੈ। ਹਰ ਇੱਕ ਸ਼ੁੱਕਰਵਾਰ ਵਾਲੇ ਦਿਨ ਮਹੀਨੇ ਦੇ ਚਾਰ ਮੰਡੀਆਂ ਹੁੰਦੀਆਂ ਨੇ। ਕੱਲ ਨੂੰ ਆਪਾਂ ਪਹੁੰਚਾਂਗੇ ਜੀ ਮੌੜ ਮੰਡੀ ਦੇ ਵਿੱਚ ਹਨਾ। ਮੌੜ ਮੰਡੀ ਦੇ ਵਿੱਚ ਕਿਸ ਤਰ੍ਹਾਂ ਦੇ ਪਸ਼ੂ ਆਉਂਦੇ ਨੇ ਤੁਹਾਨੂੰ ਉਹ ਵੀ ਕਰਵਾਵਾਂਗੇ ਚੈੱਕ। ਜੇਕਰ ਤੁਸੀਂ ਇਸ ਤਰ੍ਹਾਂ ਦਾ ਕੋਈ ਵੀ ਪਸ਼ੂ ਖਰੀਦਣਾ ਚਾਹੁੰਦੇ ਹੋ ਤਾਂ ਮਾਨਸਾ ਮੰਡੀ ਦੇ ਵਿੱਚ ਜ਼ਰੂਰ ਪਹੁੰਚਿਆ ਕਰੋ ਜੀ।
ਹਰ ਇੱਕ ਮੰਡੀ ਲੱਗਦੀ ਹੈ। ਵਿੱਚ ਮੇਰੇ ਵੀਰ ਕਹਿੰਦੇ ਨੇ ਨਾ ਮੰਡੀਆਂ ਬੰਦ ਹੋ ਗਈਆਂ, ਕੋਈ ਮੰਡੀ ਬੰਦ ਨਹੀਂ ਹੋਈ ਬਈ, ਸਾਰੀਆਂ ਮੰਡੀਆਂ ਲੱਗਦੀਆਂ ਨੇ। ਆ ਤੁਸੀਂ ਵੀਰ ਦੇਖ ਸਕਦੇ ਹੋ ਮੰਡੀ ਦੇ ਵਿੱਚ ਪਹੁੰਚੇ ਹੋਏ ਨੇ ਮਾਨਸਾ ਮੰਡੀ ਦੇ ਵਿੱਚ। ਅੱਜ ਤਰੀਕ ਦੀ ਆਪਾਂ ਗੱਲ ਕਰੀਏ, ਉੱਨੀ ਤਰੀਕ ਆ, ਚੌਥਾ ਮਹੀਨਾ ਹੈ ਦੋ ਹਜ਼ਾਰ ਚੌਵੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਹਰ ਇੱਕ ਵੀਡੀਓ ਦੀ ਤੁਹਾਡੇ ਤੱਕ ਅਪਡੇਟ ਪਹੁੰਚਦੀ ਰਹੇ। ਪੀਬੀ ਉੱਨੀ K T V ਨੂੰ ਤੁਸੀਂ ਕਰ ਲਓ ਜੀ ਸਬਸਕ੍ਰਾਈਬਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, thank you.